Sarbjit sangrurvi ਦੀ ਰਚਨਾ। ਚੰਗੀ ਮੰਦੀ ਗੱਲ ਮੂੰਹੋਂ ਨਾ ਉਚਾਰੀਏ, ਚੰਗੀ ਮੰਦੀ ਗੱਲ ਮੂੰਹੋਂ ਨਾ ਮੈਂ ਉਚਾਰੀਏ, ਬਿਨਾਂ ਮਤਲਬੋਂ ਤੈਨੂੰ ਵਾਜ ਨਾ ਮੈਂ ਮਾਰੀਏ, ਬਿਨਾਂ ਮਤਲਬੋਂ ਤੈਨੂੰ ਵਾਜ ਨਾ ਮੈਂ ਮਾਰੀਏ। ਕਿਸ ਗੱਲ ਦਾ ਹੈ, ਕਿਸ ਗੱਲ ਦਾ ਹੈ, ਕਿਸ ਗੱਲ ਦਾ ਏ ਬੁਰਾ ਤੂੰ ਮਨਾਇਆ? ਕੀ ਹੋਇਆ ਦੱਸ ਗੋਰੀਏ? ਨੀ ਤੂੰ ਐਵੇਂ ਹੀ, ਨੀ ਤੂੰ ਐਵੇਂ ਹੀ, ਨੀ ਤੂੰ ਐਵੇਂ ਹੀ ਹੈ ਸ਼ੋਰ ਮਚਾਇਆ। ਕੀ ਹੋਇਆ ਦੱਸ ਗੋਰੀਏ? ਸਮਝੀ ਨਾ ਮੈਨੂੰ ਪੇਂਡੂ ਅਨਪੜ੍ਹ ਗਵਾਰਨੀ, ਜ਼ਮੀਨ ਵੇਚ ਆਇਆ ਮੈਂ ਨਾ ਮੱਝਾਂ ਚਾਰਨੀ। ਨੀ ਮੈਂ ਛੱਡ ਪਿੰਡ, ਨੀ ਮੈਂ ਛੱਡ ਪਿੰਡ, ਨੀ ਮੈਂ ਛੱਡ ਪਿੰਡ ਸ਼ਹਿਰ ਤੇਰੇ ਆਇਆ। ਕੀ ਹੋਇਆ ਦੱਸ ਗੋਰੀਏ? ਨੀ ਤੂੰ ਐਵੇਂ ਹੀ ਹੈ ਸ਼ੋਰ।